ਨਸ਼ਿਆਂ ਨੂੰ ਲੈ ਕੇ ਹੁਸ਼ਿਆਰਪੁਰ police ਹੋਈ ਸਖਤ, ਰੋਜ਼ਾਨਾ police ਵੱਲੋਂ ਚਲਾਏ ਜਾ ਰਹੇ ਨੇ ਚੈਕਿੰਗ ਅਭਿਆਨ। ਤਸਵੀਰਾਂ ਹੁਸ਼ਿਆਰਪੁਰ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਅੱਜ ਇੱਕ ਵਾਰ ਮੁੜ ssp hoshiarpur ਸੁਰਿੰਦਰ ਲਾਂਬਾ ਵੱਲੋਂ ਹੁਸ਼ਿਆਰਪੁਰ police ਦੇ ਆਲਾ ਅਧਿਕਾਰੀਆਂ ਨੂੰ ਨਾਲ ਲੈ ਕੇ ਵੱਡੇ ਪੱਧਰ ਤੇ ਸਰਚ ਅਭਿਆਨ ਚਲਾਇਆ ਗਿਆ। ਇਸ ਮੌਕੇ ਐਸਪੀ ਨਵਨੀਤ ਕੌਰ ਗਿੱਲ, ਡੀਐਸਪੀ ਸਿਟੀ ਅਮਰਨਾਥ ਸਮੇਤ ਹੋਰ ਵੀ police ਅਧਿਕਾਰੀ ਮੌਕੇ ਤੇ ਮੌਜੂਦ ਸਨ। ਇਸ ਮੌਕੇ police ਅਧਿਕਾਰੀਆਂ ਤੇ ਮੁਲਾਜ਼ਮਾਂ ਵੱਲੋਂ ਬੱਸ ਸਟੈਂਡ ਦਾ ਕੋਨਾ-ਕੋਨਾ ਖੰਗਾਲ ਮਾਰਿਆ ਅਤੇ ਕੁਝ ਸ਼ੱਕੀ ਵਿਅਕਤੀਆਂ ਨੂੰ ਵੀ ਹਿਰਾਸਤ ਵਿੱਚ ਲਿਆ। ਮੀਡੀਆ ਨਾਲ ਗੱਲਬਾਤ ਦੌਰਾਨ ਐਸਐਸਪੀ ਸੁਰਿੰਦਰ ਲਾਂਬਾ ਨੇ ਦੱਸਿਆ ਕਿ ਪੰਜਾਬ ਸਰਕਾਰ ਅਤੇ dgp punjab ਵੱਲੋਂ ਨਸ਼ਿਆਂ ਅਤੇ ਅਪਰਾਧਾਂ ਤੇ ਨਕੇਲ ਕੱਸਣ ਲਈ ਸਖਤ ਨਿਰਦੇਸ਼ ਜਾਰੀ ਕੀਤੇ ਹੋਏ ਨੇ ਤੇ ਇਸੇ ਤਹਿਤ ਹੀ ਕੱਲ੍ਹ ਵੀ ਹੁਸ਼ਿਆਰਪੁਰ 'ਚ ਨਸ਼ਿਆਂ ਖਿਲਾਫ ਵੱਡਾ ਸਰਚ ਅਭਿਆਨ ਚਲਾਇਆ ਗਿਆ ਸੀ ਤੇ ਇਸ ਦੌਰਾਨ police ਨੇ ਵੱਡੀ ਮਾਤਰਾ 'ਚ ਨਸ਼ੇ ਸਮੇਤ ਤਸਕਰ ਵੀ ਕਾਬੂ ਕੀਤੇ ਨੇ। ਉਹਨਾਂ ਦੱਸਿਆ ਕਿ ਕੱਲ੍ਹ police ਵੱਲੋਂ ਪੰਦਰਾਂ ਦੇ ਕਰੀਬ ਮੁਕੱਦਮੇ ਦਰਜ ਕੀਤੇ ਗਏ ਨੇ। ਐਸਐਸਪੀ ਸੁਰਿੰਦਰ ਲਾਂਬਾ ਨੇ ਸਖਤ ਲਹਿਜ਼ੇ 'ਚ ਨਸ਼ਾ ਤਸਕਰਾਂ ਨੂੰ ਤਾੜਨਾ ਕੀਤੀ ਹੈ ਕਿ ਜੇਕਰ ਕੋਈ ਵੀ ਵਿਅਕਤੀ ਨਸ਼ਾ ਵੇਚਦਾ ਕਾਬੂ ਹੋਇਆ ਤਾਂ ਉਸ ਨੂੰ ਕਿਸੇ ਵੀ ਸੂਰਤ ਵਿੱਚ ਬਖਸ਼ਿਆ ਨਹੀਂ ਜਾਵੇਗਾ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਤਸਕਰਾਂ ਨੂੰ ਜੇਲ੍ਹਾਂ 'ਚ ਡੱਕਿਆ ਜਾਵੇਗਾ। HoshiarpurNews ਦੇ ਨਾਲ chetan kashyap ਦੀ ਰਿਪੋਰਟ।
ਜੀ, ਅੱਜ ਅ, ਮਾਨਯੋਗ D G P Punjab, Special D G P Law and Order, D I G Jalandhar Range ਜੀ ਦੇ ਹੁਕਮਾਂ ਅਨੁਸਾਰ ਜਿਹੜਾ ਹੈਗਾ ਉਹ special cordon and search operation ਚਲਾਇਆ ਜਾ ਰਿਹਾ ਹੈਗਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ, ਜਿਹਦੇ ਸੰਬੰਧ 'ਚ ਅੱਜ ਹੁਸ਼ਿਆਰਪੁਰ ਜ਼ਿਲ੍ਹੇ ਦੇ ਸਾਰੇ ਬੱਸ ਸਟੈਂਡਾਂ ਦੀ ਤੇ ਰੇਲਵੇ ਸਟੇਸ਼ਨਸ ਦੀ ਚੈਕਿੰਗ ਕੀਤੀ ਜਾ ਰਹੀ ਹੈਗੀ। ਹੁਣ ਮੇਰੇ ਨਾਲ ਇੱਥੇ ਹੁਸ਼ਿਆਰਪੁਰ ਸਿਟੀ 'ਚ ਜਿਹੜਾ ਬੱਸ ਸਟੈਂਡ ਹੈਗਾ, ਮੇਨ ਬੱਸ ਅੱਡਾ, ਉੱਥੇ S P operation, D S P city, S H O Model Town ਤੇ ਹੋਰ ਬਾਕੀ ਸਾਰੇ ਅਫਸਰ ਹੈਗੇ। ਬਾਕੀ ਵੱਖ-ਵੱਖ ਜਿੱਦਾਂ ਐਸਪੀ ਡੀ ਸਾਹਿਬ ਦੀ ਟੀਮ ਜਿਹੜੀ ਹੈਗੀ, ਉਹ ਅਲੱਗ ਸਬ ਡਿਵੀਜ਼ਨਸ ਤੇ ਕਰ ਰਹੀ ਹੈਗੀ, ਜਿੱਦਾਂ ਟਾਂਡਾ ਤੇ ਰੂਰਲ ਸਬ ਡਿਵੀਜ਼ਨ 'ਚ। ਐਸਪੀ ਪੀਬੀਆਈ ਨਾਲ ਉਹਨਾਂ ਦੀ ਟੀਮ ਜਿਹੜੀ ਹੈਗੀ, ਉਹ ਚੱਬੇਵਾਲ, ਮੇਟਿਆਣਾ ਤੇ ਗੜਸ਼ੰਕਰ ਸਬ ਡਿਵੀਜ਼ਨ 'ਚ ਕੰਮ ਕਰ ਰਹੇ ਹੈਗੇ। ਤੇ ਸਾਰੇ ਜ਼ਿਲ੍ਹੇ ਦੇ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਚੈੱਕ ਕੀਤੇ ਜਾਣਗੇ। ਤੇ ਅ, ਸਾਡਾ ਜਿਹੜਾ ਪਰਪਸ ਹੈਗਾ, ਉਹ ਹੈਗਾ ਕਿ ਇੱਕ police ਫੋਰਸ ਦਾ ਡੋਮੀਨੈਂਸ ਹੋਵੇ, ਪ੍ਰੈਜ਼ੈਂਸ ਹੋਵੇ, ਪਲੱਸ ਜਿਹੜਾ ਹੈਗਾ ਕ੍ਰਿਮੀਨਲ ਐਕਟੀਵਿਟੀ, ਸਸਪੀਸ਼ੀਅਸ ਐਕਟੀਵਿਟੀ ਜਿਹੜੀ ਹੁੰਦੀ ਹੈਗੀ, ਉਹਨੂੰ ਕਰਬ ਕੀਤਾ ਜਾਵੇ। drugs ਦਾ ਮੂਵਮੈਂਟ, ਇਲੀਗਲ ਆਰਮਸ ਦਾ ਮੂਵਮੈਂਟ ਜਾਂ ਹੋਰ ਕਿਸੇ ਵੀ ਤਰੀਕੇ ਦਾ ਕੋਈ ਵੀ ਇਲੀਗਲ ਚੀਜ਼ ਦਾ ਮੂਵਮੈਂਟ ਜਿਹੜਾ ਹੈਗਾ, ਉਹਨੂੰ ਕਰਬ ਕੀਤਾ ਜਾ ਸਕੇ, ਫੜਿਆ ਜਾ ਸਕੇ, ਫੜ ਕੇ ਉਹਨਾਂ ਨੂੰ ਕਾਨੂੰਨ ਮੁਤਾਬਿਕ ਸਜ਼ਾ ਦਿਲਾਈ ਜਾ ਸਕੇ। ਇਸ ਤੋਂ ਇਲਾਵਾ ਜਿਹੜਾ ਹੈਗਾ ਸਾਡਾ drugs ਦੇ ਖਿਲਾਫ ਵੀ ਕੋਰਡਨ ਐਂਡ search operation ਅੱਜ ਕੁਝ ਥਾਵਾਂ ਤੇ ਰੈਂਡਮ ਸਰਪ੍ਰਾਈਜ਼ ਚੈਕਿੰਗ ਦੇ ਆਧਾਰ ਤੇ ਚੱਲ ਰਿਹਾ ਹੈਗਾ ਤੇ ਕੁਝ ਥਾਵਾਂ ਤੇ ਇਸ ਤੋਂ ਬਾਅਦ ਹੋਵੇਗਾ। ਜਿੱਦਾਂ ਕੱਲ੍ਹ ਵੀ ਅਸੀਂ ਕੋਰਡਨ ਐਂਡ search operation ਕੀਤਾ ਸੀਗਾ, ਉਹ ਸਾਡਾ ਡੈਡੀਕੇਟਿਡਲੀ drugs ਦੇ ਖਿਲਾਫ ਸੀਗਾ, ਜਿਹਦੇ ਸੰਬੰਧ ਸੰਬੰਧ ਵਿੱਚ ਹੁਸ਼ਿਆਰਪੁਰ ਜ਼ਿਲ੍ਹੇ ਨੇ ਬਹੁਤ ਹੀ ਚੰਗੀ ਕਾਰਗੁਜ਼ਾਰੀ ਸਾਰੇ ਅਫਸਰਸ ਨੇ ਕਰਦੇ ਹੋਏ ਪੰਦਰਾਂ ਐਫ ਆਈ ਆਰ ਦਰਜ ਕਰ ਕਰਕੇ ਅਸੀਂ ਸਤਾਰਾਂ ਡਰੱਗ ਸਮਗਲਰਸ ਨੂੰ ਕੱਲ੍ਹ ਅਰੈਸਟ ਕੀਤਾ ਸੀਗਾ ਤੇ ਕਾਫੀ ਚੰਗੀ ਰਿਕਵਰੀ ਵੀ ਹੋਈ ਸੀਗੀ, ਜਿਹਦੇ ਵਿੱਚ ਇੰਟੌਕਸੀਕੈਂਟ ਟੈਬਲੇਟਸ, ਪਾਊਡਰ, ਇੰਟੌਕਸੀਕੈਂਟ ਇੰਜੈਕਸ਼ਨਸ, ਚਰਸ, ਅਫੀਮ ਤੇ ਹੋਰ ਅ, ਕਾਫੀ ਸਾਰੀ ਨਸ਼ੀਲੀ ਚੀਜ਼ਾਂ ਬਰਾਮਦ ਕੀਤੀਆਂ ਗਈਆਂ ਸੀ। ਉਹਨਾਂ ਤੋਂ ਆਗੇ ਫਰਦਰ ਅਸੀਂ ਜਿਹੜਾ ਹੈਗਾ ਉਹਨਾਂ ਦੇ ਬੈਕਵਰਡ ਲਿੰਕਸ ਟਰੇਸ ਕਰਕੇ ਉਹਨਾਂ ਨੂੰ ਵੀ ਨਾਮਜ਼ਦ ਕਰਕੇ ਅਰੈਸਟ ਕਰਾਂਗੇ। ਤੇ drugs ਦੇ ਖਿਲਾਫ ਜਿਹੜਾ ਹੈਗਾ ਇੱਕ ਸਾਡਾ ਇੱਕ ਮੁਕੰਮਲ ਮੁਹਿੰਮ ਚੱਲ ਰਹੀ ਹੈਗੀ, ਜਿਹਦੇ ਵਿੱਚ ਪੂਰੇ hoshiarpur ਜ਼ਿਲ੍ਹੇ ਨੂੰ ਆਪਾਂ ਡਰੱਗ ਫ੍ਰੀ ਕਰਾਉਣ ਵਾਸਤੇ ਕਮਿਟਡ ਆ ਤੇ ਉਹਦੇ ਵਾਸਤੇ ਪੂਰਾ ਅ, ਤਨਦੇਹੀ ਨਾਲ ਅ, hoshiarpur police ਡਿਊਟੀ ਕਰ ਰਹੀ ਹੈਗੀ। ਤੇ ਅ, ਅੱਜ ਦਾ ਜਿਹੜਾ ਐਕਸਰਸਾਈਜ਼ ਹੈਗੀ, ਉਹ ਇੱਕ ਡੋਮੀਨੈਂਸ ਐਕਸਰਸਾਈਜ਼ ਹੈਗੀ, ਜਿਹਦੇ ਵਿੱਚ ਅਸੀਂ ਅਮ, ਕਾਫੀ ਸਾਰੇ ਮੋਟਰਸਾਈਕਲ, ਟੂ ਵੀਲਰ ਜਿਹੜੇ ਸਸਪੀਸ਼ੀਅਸ ਸੀਗੇ ਇੱਥੇ ਪਾਰਕਿੰਗ 'ਚ, ਉਹ ਰਾਉਂਡ ਅਪ ਕੀਤੇ ਹੈਗੇ। ਉਸ ਤੋਂ ਇਲਾਵਾ ਕੁਝ ਲੋਕ ਵੀ, ਤਿੰਨ ਚਾਰ ਮੁਲਾਜ਼ਮ, ਤਿੰਨ ਚਾਰ ਬੰਦੇ ਰਾਉਂਡ ਅਪ ਕੀਤੇ ਗਏ ਹੈਗੇ, ਜਿਨ੍ਹਾਂ ਨੂੰ ਵੈਰੀਫਾਈ ਕਰਕੇ ਫਿਰ ਉਹਦੇ ਹਿਸਾਬ ਨਾਲ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ। Thank you.
We at G N A University see potential in everyone and everything around us. We drive innovation and entrepreneurship. We groom competent global citizens to affect positive change around them.